किराए पे लेके कमरा कहेगा यहाँ रहे, वहाँ दो चार बिठा लेते, मेरे को नहीं पसंद लगता, इसलिए मैं बा- मार खाने से अच्छा यहीं पे बैठ जाती हूँ। नहीं मारते अब, सबकी देख में रहती हूँ, निगाह में रहती हूँ। और कोई कुछ कहता है, काम भी माड़ा मोटा कर देती हूँ अपना, यहीं पे बैठी रहती हूँ।
ਤੁਹਾਡੇ ਘਰ ਵਾਲਾ ਕੀ ਕਰਦਾ?
पता नहीं जी, कुछ नहीं, मेरे को तो कभी सही बोलते ही नहीं है ना कोई चीज़। इनको इतने दिन हो गए, महीना भर से तो मैंने खेड़ा ही छोड़ रखा। पहले तो साथ में रहते थे, इनको मार कुटाई दबका के हम सारे सारे दिन भूखे बैठे रहते थे। गांडी गवांडी से नहीं देखा जाता तो खाते थे। अब भाई वाले सारे देख के बस। अब लोगों को पता चला तो देते थे कि इसको छड़ पर भगा, इनको भी मारता, मैनू भी ताड़ के रखता।
और तुम्हारे बाल किसने काटे?
इसके डैडी ने काटे, पर ये ले गया होगा। नशे नशे करते हैं और भी क्या करें, मार के रखते थे घर पे।
ਬਾਲਾਂ ਦਾ ਕੀ किया?
पता नहीं जी, तो रब जाने।
नशा क्या करता?
नशा चिट्टा ਲਾਉਂਦੇ जी वैसे तो करते, बाकी रब जाने। मैं अपनी आंखों से देखा, घर पे भी बैठ के करते मम्मी और से लुको के। मम्मी ਦੱਸਦੀ नहीं थी, डैडी ने तो पता था, मम्मी ਲੁਕਾਉਂਦੀ ਸੀ, मम्मी नहीं बताती। मैं बोलती कुछ तो मेरे को भी मारती के बाहर चुगली करती है, बोलती है। मैं तो मार खा खा के ही आदी हो गई फिर।
ਐਕਚੁਅਲੀ ਜੇ ਕਿਸੇ ਦੇ ਘਰੇ ਕੰਮ ਕਰਦੀ ਸੀ, ਉਹਨੂੰ ਕੁੱਟ ਕੇ ਉਸ ਤੋਂ ਉਹ ਚਲੋ ਬੀਬਾ, ਆ ਜਾਓ ਤੁਹਾਡਾ। ਜਾ ਰਹੀਆਂ, ਕਿਤੇ ਪਰਸ ਖੋਏ ਜਾ ਰਹੇ, ਕਿਤੇ ਮੋਬਾਈਲ ਖੋਏ ਜਾ ਰਹੇ ਆ। ਆਉਣ ਵਾਲੇ ਟਾਈਮ 'ਚ ਇਦੂੰ ਤਾਂ ਜਿਹੜਾ ਅੱਜ ਇਹ ਭਗਵੰਤ ਮਾਨ ਜੀ ਕਹਿ ਰਹੇ ਆ ਨਾ ਵੀ ਸਾਡੀ ਸ- ਅ, ਅ, ਸਰਕਾਰ ਬਹੁਤ ਵਧੀਆ ਹੈ, ਇਦੂੰ ਵਧੀਆ ਤਾਂ ਅੰਗਰੇਜ਼ਾਂ ਦਾ ਰਾਜ ਸੀ। ਅੰਗਰੇਜ਼ਾਂ ਦੇ ਰਾਜ ਦੇ ਅੰਦਰ ਜਿਵੇਂ ਲੇਡੀਜ਼ ਸੋਨਾ ਟੱਪਾ ਪਾ ਕੇ ਜਾਂਦੀ ਸੀ, ਉਵੇਂ ਹੀ ਘਰੇ ਵਾਪਸ ਆਉਂਦੀ, ਚਾਹੇ ਰਾਤ ਦੇ ਦੋ ਵੱਜ ਜਾਂਦੇ ਸੀ। ਅੱਜ ਦੇ ਹਾਲਾਤ ਇਹ ਹੈ, ਮੈਨੂੰ ਲੱਗਦਾ ਜੇ ਇਹ ਹਾਲਾਤ ਰਹੇ ਨਸ਼ੇ ਦੀ ਪੂਰਤੀ ਲਈ, ਜਿਵੇਂ ਇਹਦੇ ਵਾਲ ਕੱਟਦੇ, ਹੋ ਸਕਦਾ ਪਿੱਛੋਂ ਵਾਲ ਹੀ ਨਾ ਕੱਟ ਕੇ ਲੈ ਜਾਇਆ ਕਰਨ। ਇਹ ਹਾਲਾਤ ਲੱਗ ਰਹੇ ਆ ਵੀ ਬਣ ਜਾਣਗੇ ਅਗਰ ਇਹਦੇ ਤੇ ਠੱਲ੍ਹ ਨਾ ਪਈ ਗਈ।
ਵਿਆਹੀ ਵੀ ਆਈ ਸੀ ਸਾਡੇ ਸਾਹਮਣੇ, ਬਹੁਤ ਸੋਹਣੀ ਤੇ ਸਿਆਣੀ ਸੀਗੀ, ਜਿਹੜੀ ਅੱਜ ਜਮਾਂ ਮੈਂਟਲੀ ਅਪਸੈਟ ਕੀਤੀ ਵੀ ਹੈ ਇਹਦੇ ਘਰ ਵਾਲਾ। ਤੇ ਉਹ ਨਸ਼ੇ ਦੀ ਨਸ਼ੇ ਇੰਨਾ ਜ਼ਿਆਦਾ ਨਸ਼ਾ ਕਰਦੇ ਚਿੱਟਾ ਕਿ ਉਹਨਾਂ ਨੇ ਘਰ ਵੀ ਵੇਚਤਾ, ਮੰਦਿਰ ਦਾ ਸਾਰਾ ਸਮਾਨ ਵੀ ਵੇਚਤਾ, ਇੱਥੋਂ ਤੱਕ ਕਿ ਵੀ ਜੋ ਜੋਤਾਂ ਹੁੰਦੀਆਂ ਨੇ ਟੱਲੀਆਂ, ਉਹ ਵੀ ਤੋੜ ਕੇ ਵੇਚਤੀਆਂ ਤੇ ਗੇਟ ਵੀ ਮੰਦਿਰ ਦੇ ਵੇਚਤੇ। ਉਦੋਂ ਮਗਰੋਂ ਗਲੀ ਦੇ ਨੇ ਮੰਦਿਰ ਚ ਇਹਨਾਂ ਨੂੰ ਕੱਢਤਾ। ਤੇ ਉਦੋਂ ਮਗਰੋਂ ਤੁਸੀਂ ਆ ਦੇਖ ਲਓ ਹੁਣ ਇਹਦਾ ਹਾਲਤ ਕਿ ਵੀ ਨਸ਼ੇ ਉਹ ਕਰਦੇ ਸੀ, ਮੰਨਦੇ ਆ ਉਹਨਾਂ ਨੇ ਗਲਾ ਕੀਤਾ, ਨਸ਼ੇ ਉਹ ਕਰਦੇ ਸੀ, ਲੇਡੀਜ਼ ਦਾ ਨਸ਼ਾ ਨਹੀਂ ਸੀ ਕਰਦੀ। ਇਨਸਾਨੀਅਤ ਸੜਕਾਂ ਤੇ ਰੁਲਦੀ ਫਿਰਦੀ ਹੈ। ਸਰਕਾਰ ਅੱਗੇ ਇਹੀ ਡਿਮਾਂਡ ਹੈ ਕਿ ਵੀ ਤੁਸੀਂ ਨਸ਼ਾ ਜਿਹੜੇ ਕਰਦੇ ਆ, ਉਹਨੂੰ ਸਜ਼ਾ ਭੁਗਤੇ, ਉਹਨੂੰ ਛੱਡੋ ਜਿੱਥੇ ਵੀ ਛੱਡਣਾ, ਸ਼ੈਲਟਰ ਹੋਮ ਜਿਵੇਂ ਜਿਹੜੇ ਵੇਚਦੇ ਉਹਨਾਂ ਦਾ ਕਰੋ, ਪਰ ਜੇ ਪਿੱਛੇ ਪਰਿਵਾਰਾਂ ਦਾ ਖਿਆਲ ਰੱਖੋ। ਪ੍ਰਸ਼ਾਸਨ ਅੱਗੇ ਇਹੀ ਕਿ ਇਹਨੂੰ ਸਿਰ ਤੇ ਛੱਤ ਮਿਲੇ ਤੇ ਬੱਚੇ ਨੂੰ ਐਜੂਕੇਸ਼ਨ ਮਿਲੇ। ਘਰ ਵਾਲੇ ਤਾਂ ਪਤਾ ਨਹੀਂ ਕਿੱਥੇ ਹੈ ਜੀ ਸਾਨੂੰ ਤਾਂ।
ਬਾਲ ਕਿਹਨੇ ਕੱਟੇ?
ਘਰ ਵਾਲੇ ਨਹੀਂ ਕੱਟੇ ਆ, ਹੋਰ ਕਿਹਨੇ ਕੱਟਣੇ ਆ? ਬਾਕੀ ਅਸੀਂ ਉਧਰ ਰਹਿੰਦੇ, ਇੱਧਰ ਰਹਿੰਦੇ ਆ। ਹੁਣ ਸਾਨੂੰ ਤਾਂ ਜੋਗੀ ਨਗਰ ਦੇ ਤੋਂ ਪਤਾ ਲੱਗਿਆ ਆ। ਇਹ ਲੋਕ ਛੱਡਣ ਗਏ ਸੀ ਉੱਥੇ, ਉਹਨਾਂ ਨੇ ਨਹੀਂ ਵੜਨ ਦਿੱਤਾ।
ਮਤਲਬ ਕਿ ਦਸ ਦਿਨ ਹੋ ਗਏ, ਦਸ ਵੀਹ ਦਿਨ ਹੋ ਗਏ ਆਪਣੇ ਤੇ। ਹਾਂ, ਇਹ ਇੱਥੇ ਨਿੰਮ ਥੱਲੇ ਬੈਠੀ ਸੀ ਪੱਲੀ ਪੱਲੀ ਵਸਾ ਕੇ, ਠੀਕ ਹੈ। ਜਦੋਂ ਦੀਦੀ ਨੂੰ ਪਤਾ ਲੱਗਿਆ, ਇਹ ਦੀਦੀ ਨੇ ਪੁੱਛਿਆ ਉਹਨੂੰ, ਅਸੀਂ ਪੁੱਛਿਆ ਵੀ ਕਿੱਥੋਂ ਆਈ ਹੈ ਤੂੰ, ਕੌਣ ਹੈ? ਇਹਨੇ ਸਾਰੀ ਹਿਸਟਰੀ ਦੱਸੀ ਵੀ ਮੇਰੇ ਘਰ ਨਸ਼ੇ ਕਰਦਾ, ਨਸ਼ੇ ਦੇ ਕਾਰਨ ਮੈਨੂੰ ਮਾਰਿਆ ਕੁੱਟਿਆ, ਘਰੋਂ ਕੱਢ ਦਿੱਤਾ। ਠੀਕ ਹੈ। ਘਰ ਵਾਲਾ ਵੀ ਮੰਦਰ ਦੇ ਵਿੱਚ ਚੋਰੀਆਂ ਚੋਰੀਆਂ ਕਰਕੇ ਸਾਰਾ ਕੁਝ ਵੇਚਤਾ ਉਹਨੇ ਘਰ ਵਾਲੇ ਨੇ, ਠੀਕ ਹੈ। ਤੇ ਵਿੱਚ ਕਰਕੇ ਇਹਨੂੰ ਮੰਦਰ ਮੰਦਰ ਦਾ ਵੀ ਉਹ ਕਰਦੇ ਨਹੀਂ ਸਾਰੇ। ਇੱਥੇ ਬੈਠੀ ਸੀ ਵਿਚਾਰੀ, ਅਸੀਂ ਮਹੱਲੇ ਵਾਲੇ ਇਕੱਠੇ ਹੋ ਕੇ ਸਾਰੇ ਇਹਨੂੰ ਮਤਲਬ ਕਿ ਰੋਟੀ ਪਾਣੀ, ਕੋਈ ਦਾਲ, ਕੋਈ ਕੁਛ, ਕੱਪੜਾ ਲੀੜਾ ਸਾਰੇ ਦੇ ਕੇ, ਜਮਾ ਕੱਪੜੇ ਲਾ ਕੇ ਆਈ ਛੱਡ ਦਿੰਦੀ ਆ ਆਪਦੇ। ਮਿੰਟ ਅਪਸੈਟ ਹੋਈ ਪਈ ਹੈ, ਮਿੰਟ ਹੋਈ। ਤੇ ਇਹਦੇ ਬਾਲ ਸੀ, ਮੈਂ ਖੁਦ ਕੇਸ ਦੇਖੇ ਹੋਏ ਆ। ਆਹ ਮਤਲਬ ਚਾਰ ਕੁ ਦਿਨ ਹੀ ਹੋਏ ਆ ਨਾ, ਮੈਨੂੰ ਪੁੱਛਿਆ ਤੇਰੇ ਬਾਲ, ਕਹਿੰਦੀ ਮੇਰੇ ਬਾਲ ਕੱਟ ਲਏ ਕਹਿੰਦੇ।
ਉਹਨੇ ਪਹਿਲਾਂ ਕੁਛ ਸਾਰਾ ਕੁਝ ਵੇਚਤਾ, ਹੁਣ ਕੁਛ ਨਹੀਂ ਬਚਿਆ ਤਾਂ ਹੁਣ ਇਹਨੂੰ ਵੇਚਣ ਲੱਗ ਗਿਆ ਮਤਲਬ।
ਹਾਂ, ਜਿਹਦੇ ਹੁਣ ਇਹਦੇ ਸ- ਬਾਲ ਕੱਟ ਕੇ ਵੇਚਦੇ ਸਾਰਾ ਕੁਝ ਸਮਝ ਲਓ ਤੁਸੀਂ।
ਸਰੀਰ ਦੇ ਅੰਗ ਵੇਚਣ ਲੱਗ ਗਿਆ।
ਹਾਂ, ਬੱਚਿਆਂ ਦੇ ਵੀ, ਬੱਚਿਆਂ ਨੂੰ ਵੀ ਖਤਰਾ, ਬੱਚਿਆਂ ਦਾ ਵੀ ਹੋ ਸਕਦਾ ਹੈ। ਸੁਣਨ ਚਾਹੀਏ ਕਿ ਬੱਚਿਆਂ ਦਾ ਸੌਦਾ ਵੀ ਹੋ ਗਿਆ ਸੀ ਕਹਿੰਦੇ, ਮੈਂ ਤਾਂ ਆਹ ਗੱਲ ਸੁਣੀ ਹੈਗੀ, ਅਸੀਂ ਦੇਖਿਆ ਨਹੀਂ ਪਰ।
ਆਪਦੇ ਬੱਚਿਆਂ ਨੂੰ ਨਹੀਂ ਛੱਡਦਾ ਤਾਂ ਹੋਰ ਬਾਕੀਆਂ ਨੂੰ ਤਾਂ
ਹਾਂਜੀ ਹਾਂਜੀ, ਖਤਰਾ ਹੀ ਹੈ ਜੀ। ਹਾਂਜੀ ਹਾਂਜੀ।
ਅੱਜ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਲੜਕੀ ਹੈ ਮਾਨਵੀ, ਅਹ ਜੋ ਕਿ ਜੋਗੀ ਨਗਰ ਦੀ ਰਹਿਣ ਵਾਲੀ ਹੈ ਤੇ ਇਸਦੇ ਘਰ ਵਾਲਾ ਜੋ ਹੈਪੀ ਹੈ। ਇਸ ਦੇ ਦੱਸਣ ਮੁਤਾਬਕ ਇਸ ਦਾ ਘਰ ਵਾਲਾ ਨਸ਼ੇ ਪੱਤੇ ਕਰਨ ਦਾ ਆਦੀ ਸੀਗਾ ਤੇ ਉਸਨੇ ਕਾਫੀ ਵਾਰ ਇਹਦੀ ਕੁੱਟਮਾਰ ਕੀਤੀ ਸੀਗੀ। ਤਿੰਨ ਚਾਰ ਦਿਨ ਪਹਿਲਾਂ ਵੀ ਜਿਹੜੀ ਹੈ ਇਹ ਲੇਡੀ ਇਹਦੇ ਘਰ ਦੇ ਵਿੱਚ ਜਦੋਂ ਆਏ, ਕਿਉਂਕਿ ਕਿਰਾਏ ਦੇ ਮਕਾਨ ਦੇ ਵਿੱਚ ਰਹਿੰਦੀ ਸੀਗੀ, ਉੱਥੇ ਹੈਪੀ ਆਪਣੇ ਦੋਸਤਾਂ ਦੇ ਨਾਲ ਕੁਝ ਆਇਆ ਸੀਗਾ ਘਰ ਦੇ ਵਿੱਚ। ਜਦੋਂ ਇਹਨਾਂ ਨੇ ਉਹਨੂੰ ਓਬਜੈਕਟ ਕੀਤਾ ਤਾਂ ਘਰ ਵਾਲੇ ਨੇ ਇਹਦੀ ਕੁੱਟਮਾਰ ਕੀਤੀ ਤੇ ਨਾਲ ਇਹਦੇ ਵਾ- ਜਿਹੜੇ ਵਾਲ ਸੀਗੇ ਉਹ ਵੀ ਕੱਟ ਦਿੱਤੇ। ਸੋ ਇਸ ਸੰਬੰਧੀ ਅੱਜ ਇਨਫੋਰਮੇਸ਼ਨ ਮਿਲਣ ਤੇ ਅਸੀਂ ਥਾਣਾ ਕਨਾਲ ਕਲੋਨੀ ਦੇ ਵਿੱਚ ਅਹ, ਮਾਨਵੀ ਦੀ ਸਟੇਟਮੈਂਟ ਰਿਕਾਰਡ ਕਰਕੇ ਮੁਕੱਦਮਾ ਦਰਜ ਕਰ ਰਹੇ ਹਾਂ। ਸਾਡੀਆਂ ਵੱਖ-ਵੱਖ ਟੀਮਾਂ ਜਿਹੜੀਆਂ ਹੈ ਲੱਗੀਆਂ ਹੋਈਆਂ ਨੇ। ਜਲਦੀ ਹੀ ਜਿਹੜਾ ਇਹ ਦੋਸ਼ੀ ਹੈ ਹੈਪੀ, ਇਸ ਨੂੰ ਗ੍ਰਿਫਤਾਰ ਕਰ ਲਿਆ ਜਾਊਗਾ ਤੇ ਜੇਕਰ ਇਹ ਨਸ਼ੇ ਦਾ ਆਦੀ ਹੋਊਗਾ ਤਾਂ ਇਸ ਨੂੰ ਜਿਹੜਾ ਅਕੋਰਡਿੰਗਲੀ ਅਕੋਰਡਿੰਗਲੀ ਲਾਅ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਤੇ ਜੇ ਐਡਿਕਟ ਹੋਊਗਾ ਤਾਂ ਇਸ ਨੂੰ ਦਾਖਲ ਕਰਵਾ ਕੇ ਇਹਦਾ ਡਰੱਗ ਡੀ ਐਡਿਕਸ਼ਨ ਕਰਵਾਇਆ ਜਾਊਗਾ।